ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ sewak brar, ਤੁਸੀਂ ਦੇਖ ਰਹੇ ਹੋ Malwa belt life in Cyprus. ਤੇ ਅੱਜ ਜਿਹੜਾ ਬਲੌਗ ਸ਼ੂਟ ਕਰਾਂਗੇ ਸ਼੍ਰੀ ਦਰਬਾਰ ਸਾਹਿਬ ਦਾ, ਤੇ ਚੱਲਦੇ ਹਾਂ ਫਿਰ ਆਪਾਂ ਦਰਬਾਰ ਸਾਹਿਬ ਤੇ ਟਿਕਾਉਂਦੇ ਹਾਂ ਤੁਹਾਡਾ ਮੱਥਾ, ਕਰਾਉਂਦੇ ਹਾਂ ਦਰਸ਼ਨ ਮੇਲੇ। ਤੇ ਜੁੜੇ ਰਹੋ ਬਲੌਗ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਘੰਟੀ ਵਾਲਾ ਬਟਨ ਜ਼ਰੂਰ ਦੱਬ ਦੇਣਾ ਗਾ, ਤਾਂ ਜਿਹੜੀ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਆਪਦਾ ਯਾਰਾਂ ਬੇਲੀਆਂ ਨਾਲ ਵੀ ਪਲੀਜ਼ ਸ਼ੇਅਰ ਕਰ ਦਿਓ। ਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਫਿਰ ਸਟਾਰਟ ਅੱਜ ਵਾਲਾ ਬਲੌਗ।
ਆਪਾਂ ਘਰੋਂ ਚੱਲ ਪਏ ਆਂਗੇ ਅਤੇ ਟਾਈਮ ਹੈਗਾ ਗਾ ਮੋਰਨਿੰਗ ਦਾ, ਅਤੇ ਆਪਾਂ ਇੱਕ ਡੇਢ ਘੰਟੇ 'ਚ ਪਹੁੰਚ ਜਾਂਗੇ, ਕਿਉਂਕਿ ਮੈਨੂੰ ਜ਼ਿਆਦਾ ਦੂਰ ਨਹੀਂ ਪੈਂਦਾ ਗਾ, ਸਾਰਾ ਨੱਬੇ ਕਿਲੋਮੀਟਰ ਹੈਗਾ। ਲਓ ਵੀ, ਆਪਾਂ ਦਰਬਾਰ ਸਾਹਿਬ ਪਹੁੰਚ ਚੁੱਕੇ ਆਂਗੇ ਅਤੇ ਆਪਾਂ ਚੱਲਦੇ ਆਂਗੇ ਗੁਰਦੁਆਰਾ ਸਾਹਿਬ ਵੱਲ, ਜਿਹੜਾ ਇਹ ਮੇਨ ਚੌਂਕ ਹੈਗਾ ਅਤੇ ਇੱਧਰਲੀ ਸਾਈਡ ਰਹਿ ਜਾਂਦੀ ਆ ਪਾਰਕਿੰਗ। ਪਾਰਕਿੰਗ ਬਹੁਤ ਨੇੜੇ। ਆਪਾਂ ਆਏ ਹਾਂ ਮੱਸਿਆ 'ਤੇ ਅਤੇ ਇਕੱਠ ਜਿਹੜਾ ਬਹੁਤ ਜ਼ਿਆਦਾ ਹੈਗਾ, ਕਿਉਂਕਿ ਮੱਸਿਆ 'ਤੇ ਨਾ ਦਰਬਾਰ ਸਾਹਿਬ ਇਕੱਠ ਬਹੁਤ ਜ਼ਿਆਦਾ ਹੁੰਦਾ ਗਾ। ਅਤੇ ਆਪਾਂ ਚੱਲਦੇ ਆਂਗੇ ਗੁਰਦੁਆਰਾ ਸਾਹਿਬ ਵੱਲ ਅਤੇ ਬਾਕੀ ਰਸਤੇ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਜਿਹੜਾ ਪਾਰਕਿੰਗ ਤੋਂ ਗੁਰਦੁਆਰਾ ਸਾਹਿਬ ਦਾ ਰਸਤਾ ਗਾ, ਇਹ ਬੜਾ ਹੀ ਸੋਹਣਾ ਗਾ ਅਤੇ ਜਿਹੜੀਆਂ ਦੁਕਾਨਾਂ ਵਗੈਰਾ ਹੈਗੀਆਂ ਉਹ ਬੜੀਆਂ ਘੈਂਟ ਹੈਗੀਆਂ। ਅਤੇ ਚੱਲਦੇ ਹਾਂ ਆਪਾਂ ਉੱਧਰ ਨੂੰ।
ਕਾ ਕੋ ਕਰ ਕਹਾ ਅਨੁਮਾਨ। ਮਹਾਦੇਵ ਕੋ ਕਹਿ ਸਦਾ ਸਿਵ। ਆਪ ਆਪਣੀ ਬੁੱਧ ਹੈ ਜੇਤੀ।
ਜੋੜਾ ਘਰ ਦੇ ਵਿੱਚ ਆਪਾਂ ਜਿਹੜੇ ਜੋੜੇ ਜਮ੍ਹਾਂ ਕਰਵਾਤੇ ਹੈਗੇ ਅਤੇ ਪਹਿਲਾਂ ਟੇਕਾਂਗੇ ਮੱਥਾ ਅਤੇ ਫਿਰ ਉਸ ਤੋਂ ਬਾਅਦ ਆਪਾਂ ਰੂਮ ਵੀ ਦੇਖਣਾ ਗਾ। ਤੁਹਾਨੂੰ ਦਿਖਾਵਾਂਗੇ ਆਪਾਂ ਰੂਮ ਅਤੇ ਨਾਲੇ ਤੁਹਾਨੂੰ ਦੱਸਾਂਗੇ ਕਿਹੜਾ ਆਪਾਂ ਨੂੰ ਰੂਮ ਇੱਥੇ ਸਸਤਾ ਪੈਂਦਾ ਗਾ। ਅਤੇ ਕਰੋ ਦਰਸ਼ਨ ਫਿਰ ਸ਼੍ਰੀ ਦਰਬਾਰ ਸਾਹਿਬ ਦੇ। ਅਤੇ ਬਾਕੀ ਇਹ ਗੁਰਦੁਆਰਾ ਸਾਹਿਬ ਦੇ ਚਾਰ ਗੇਟ ਹੈਗੇ ਅਤੇ ਆਪਾਂ ਚਾਰਾਂ ਦੇ ਵਿੱਚੋਂ ਕਿਸੇ 'ਚ ਵੀ ਐਂਟਰੀ ਕਰ ਸਕਦੇ ਹੈਗੇ। ਪਰ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਕਰਦੇ ਹਾਂ ਨਾ, ਜਦੋਂ ਆਪਾਂ ਫਰੰਟ ਤੋਂ ਦਰਸ਼ਨ ਕਰਦੇ ਹੈਗੇ ਦਰਬਾਰ ਸਾਹਿਬ ਦੇ, ਯਾਰ ਇੱਕ ਨਾ ਜਿਹੜਾ ਦਿਲ ਨੂੰ ਬੜਾ ਘੈਂਟ ਵਿਊ ਦੇਖਣ ਨੂੰ ਮਿਲਦਾ ਅਤੇ ਇੱਕ ਨਾ ਯਾਨੀ ਕਿ ਸਾਰੀ ਦੁਨੀਆ ਦੇ ਜਿਹੜੀਆਂ ਟੈਨਸ਼ਨਾਂ ਹੁੰਦੀਆਂ ਬੰਦਾ ਕੁਝ ਕੁ ਸਮੇਂ ਲਈ ਭੁੱਲ ਜਾਂਦਾ ਗਾ। ਬਾਕੀ ਅੱਜ ਵਾਲਾ ਮੌਸਮ ਵੀ ਬਹੁਤ ਵਧੀਆ ਹੈਗਾ ਅਤੇ ਲੋਕ ਆਪਣਾ ਇਸ਼ਨਾਨ ਕਰ ਰਹੇ ਹੈਗੇ। ਅਤੇ ਬਾਕੀ ਇੱਧਰਲੀ ਸਾਈਡ ਬੇਰੀ ਰਹਿ ਜਾਂਦੀ ਹੈਗੀ, ਜਿਹਨੂੰ ਦੁੱਖ ਭੰਜਨੀ ਬੇਰੀ ਕਹਿ ਦਿੰਦੇ ਆ। ਆਪਾਂ ਉੱਧਰਲੀ ਸਾਈਡ ਵੀ ਮੱਥਾ ਟੇਕਾਂਗੇ। ਪਹਿਲਾਂ ਆਪਾਂ ਕਰਦੇ ਹਾਂ ਪਰਿਕਰਮਾ, ਫਿਰ ਆਪਾਂ ਟੇਕਾਂਗੇ ਮੱਥਾ। ਅਤੇ ਤੁਸੀਂ ਜੁੜੇ ਰਹੋ ਆਪਣੇ ਬਲੌਗ ਦੇ ਨਾਲ।
ਇੱਧਰ ਬਾਬੇ।
ਹੁਣ ਉੱਥੇ ਜਾਣ ਹੁੰਦੇ ਮੈਂ ਫੇਰ
ਇਹ ਪਤਾ ਕੌਣ ਹੋਣੇ ਇਹਨਾਂ ਨੇ ਉਹ ਕੀਤੀ ਸੇਵਾ।
ਗੁਰਦੁਆਰਾ ਸਾਹਿਬ ਦੇ ਚਾਰੇ ਖੂੰਜਿਆਂ 'ਤੇ ਜਿਹੜੀ ਜਲ ਦੀ ਸੇਵਾ ਕੀਤੀ ਜਾਂਦੀ ਹੈਗੀ। ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸ੍ਰੀ ਅਕਾਲ ਤਖਤ ਸਾਹਿਬ ਦਾ। ਆਪਾਂ ਜਿਹੜਾ ਐਂਟਰੀ ਗੇਟ 'ਤੇ ਪਹੁੰਚ ਚੁੱਕੇ ਹੈਗੇ। ਇਹ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ ਐਂਟਰੀ ਗੇਟ ਹੈਗਾ। ਜਿਹੜਾ ਗੁਰਦੁਆਰਾ ਸਾਹਿਬ ਦੇ ਉੱਪਰ ਸੋਨੇ ਦੀ ਪਰਤ ਚੜ੍ਹੀ ਹੋਈ ਹੈ, ਇਹ ਚੌਵੀ ਕੈਰਟ ਗੋਲਡ ਦੀ ਚੜ੍ਹੀ ਹੋਈ ਹੈਗੀ। ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਕਿੰਨਾ ਘੈਂਟ ਲੱਗਦਾ ਹੈਗਾ। ਆਪਾਂ ਮੱਥਾ ਟੇਕ ਲਿਆ ਗਾ, ਪਰ ਕੈਮਰੇ ਦੀ ਮਨਾਹੀ ਹੈਗੀ, ਤੁਹਾਨੂੰ ਸਭ ਨੂੰ ਪਤਾ ਹੈਗਾ, ਅਤੇ ਉਹਦੇ ਲਈ ਸੋਰੀ ਆ। ਅਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ, ਉੱਥੇ ਟੇਕਦੇ ਹਾਂ ਮੱਥਾ ਅਤੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ ਮੇਲੇ। ਅਤੇ ਇਸ ਤੋਂ ਬਾਅਦ ਹੁਣ ਆਪਾਂ ਸਿੱਧਾ ਚੱਲਾਂਗੇ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ। ਅਤੇ ਆਪਾਂ ਪਹੁੰਚ ਚੁੱਕੇ ਆਂਗੇ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ। ਇੱਥੇ ਚੁਪਹਿਰਾ ਸਾਹਿਬ ਅੱਜ, ਅਤੇ ਉਹਦਾ ਕਰਕੇ ਜਿਹੜਾ ਇਕੱਠ ਆ ਸੰਗਤਾਂ ਦਾ ਬਹੁਤ ਜ਼ਿਆਦਾ ਹੈਗਾ, ਅਤੇ ਆਪਾਂ ਵੀ ਟੇਕ ਲਈਏ ਮੱਥਾ।
ਪਾਣੀ ਪੀਣਾ ਸ਼ਰਬਤ ਵਾਲਾ? ਸ਼ਰਬਤ ਵਾਲਾ ਪਾਣੀ ਪੀਣਾ? ਸ਼ਰਬਤ ਵਾਲਾ ਪਾਣੀ ਪੀਣਾ?
ਪ੍ਰਸ਼ਾਦਾ ਛਕਿਆ।
ਇੱਕ ਲੈ ਲੈਣੇ ਬਾਟੀ।
ਜਿਹੜਾ ਤੁਸੀਂ ਦੇਖ ਰਹੇ ਆ, ਇਹ ਬਾਬਾ ਦੀਪ ਸਿੰਘ ਦਾ ਜਿਹੜਾ ਗੁਰਦੁਆਰਾ ਗਾ, ਉਹਦੇ ਬਾਹਰੋਂ ਜਿਹੜੀ ਐਂਟਰੀ ਹੈ ਉਹ ਹੈਗਾ। ਅਤੇ ਅੱਜ ਚੁਪਹਿਰਾ ਸਾਹਿਬ ਕਰਕੇ ਇੱਥੇ ਇਕੱਠ ਬਹੁਤ ਹੈਗਾ, ਕਿਉਂਕਿ ਇੱਥੇ ਨਾ ਚੁਪਹਿਰਾ ਸਾਹਿਬ ਕੀਤਾ ਜਾਂਦਾ ਗਾ ਅਤੇ ਸੰਗਤ ਦੂਰੋਂ ਦੂਰੋਂ ਬਹੁਤ ਆਉਂਦੀ ਹੈਗੀ ਅਤੇ ਬਹੁਤ ਸ਼ਰਧਾ ਦੇ ਨਾਲ ਜਿਹੜਾ ਚੁਪਹਿਰਾ ਸਾਹਿਬ ਇੱਥੇ ਕੀਤਾ ਜਾਂਦਾ ਗਾ। ਅਤੇ ਜਿਹੜਾ ਇਹ ਦ੍ਰਿਸ਼ ਹੈਗਾ, ਇਹ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਦਾ ਬਾਹਰਲਾ ਦ੍ਰਿਸ਼ ਆ।
ਲਓ ਵੀ ਆਪਾਂ ਰੂਮ ਲੈ ਲਿਆ ਗਾ ਤੇ ਰੂਮ ਦਾ ਰੈਂਟ ਹੈਗਾ ਇੱਕ ਹਜ਼ਾਰ ਰੁਪਈਆ ਤੇ ਰੂਮ ਹੈਗਾ ਪੂਰਾ ਫਸਟ ਕਲਾਸ, ਜਿਵੇਂ ਫਾਈਵ ਸਟਾਰ ਦਾ ਹੁੰਦਾ ਨਾ, ਇੱਦਾਂ ਰੂਮ ਹੈਗਾ। ਤੇ ਇਹ ਅੰਮ੍ਰਿਤਸਰ ਦੇ ਵਿੱਚ ਹੈਗਾ, ਸਾਰਾਗੜ੍ਹੀ ਪੈਂਦੀ ਹੈਗੀ ਤੇ ਬਿਲਕੁਲ ਹਰਿਮੰਦਰ ਸਾਹਿਬ ਦੇ ਨੇੜੇ ਹੈਗੀ। ਤੇ ਜੇ ਤੁਸੀਂ ਆਉਂਦੇ ਹੋ ਤਾਂ ਤੁਸੀਂ ਜ਼ਰੂਰ ਇੱਥੇ ਆਉਣਾ ਹੈਗਾ, ਕਿਉਂਕਿ ਬੜਾ ਸਸਤਾ ਰੂਮ ਹੈ ਇੱਕ ਹਜ਼ਾਰ ਦੇ ਵਿੱਚ ਤੇ ਰਹਿਣ ਸਹਿਣ ਲਈ ਪੂਰਾ ਫਸਟ ਕਲਾਸ ਹੈਗਾ। ਤੇ ਫਸਟ ਫਲੋਰ 'ਤੇ ਪੈਂਦਾ ਹੈਗਾ, ਆ ਨੀਚੇ ਹੈਗਾ ਤੇ ਫਸਟ ਫਲੋਰ 'ਤੇ ਆਪਣਾ ਹੈਗਾ ਗਾ ਇੱਕ ਸੌ ਪੰਜ ਰੂਮ। ਤੇ ਫਿਰ ਆਓ ਤੁਹਾਨੂੰ ਦਿਖਾਉਂਦੇ ਹੈਗੇ ਰੂਮ। ਪਹਿਲਾਂ ਸਿਕਿਉਰਿਟੀ ਚੈੱਕ ਕਰੋ, ਪੂਰੇ ਵਧੀਆ ਜਿਹੜੇ ਲੋਕ ਆ ਗਏ ਸਿਕਿਉਰਿਟੀ ਵਾਲੇ, ਪੂਰੇ ਵਧੀਆ ਹੈਗੇ। ਤੇ ਇਸ ਤੋਂ ਬਾਅਦ ਇਹ ਰੂਮ ਓਪਨ ਹੋ ਗਿਆ ਹੈਗਾ। ਲਓ ਦੇਖੋ ਫਿਰ ਇੱਕ ਮੇਜ਼ ਆ, ਡਬਲ ਬੈੱਡ ਹੈਗਾ, ਠੀਕ ਆ। ਤੇ ਚਾਹ ਪੀਣ ਨੂੰ ਤੁਹਾਡੇ ਵਾਸਤੇ, ਕੌਫੀ ਪੀਣ ਨੂੰ ਇੱਥੇ ਵਧੀਆ ਟੇਬਲ ਹੈਗਾ। ਜੇ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਤੁਹਾਡੇ ਵਾਸਤੇ ਵਧੀਆ ਇੱਥੇ ਬੈਠ ਕੇ ਲੈਪਟਾਪ ਵਗੈਰਾ 'ਤੇ ਕੰਮ ਵੀ ਕੀਤਾ ਜਾਂਦਾ ਗਾ। ਤੇ ਬਾਕੀ ਜੇ ਤੁਸੀਂ ਆਪਣਾ ਤਿਆਰ ਵਗੈਰਾ ਹੋਣਾ ਗਾ ਤੇ ਬਹੁਤ ਵਧੀਆ ਹੈਗਾ। ਬਾਕੀ ਤੁਹਾਨੂੰ ਜਿਹੜਾ ਬਾਹਰ ਦਾ ਵਿਊ ਦਿਖਾਉਂਦੇ ਹੈਗੇ, ਠੀਕ ਆ। ਲਓ ਜੀ, ਆਹ ਫਿਰ ਬਾਹਰ ਦਾ ਵਿਊ ਇਹਦੇ, ਠੀਕ ਆ, ਦੇਖ ਸਕਦੇ ਹੋ ਤੁਸੀਂ, ਠੀਕ ਆ। ਬਿਲਕੁਲ ਦਰਬਾਰ ਸਾਹਿਬ ਦੇ ਨੇੜੇ ਆ। ਤੇ ਆ ਸਾਹਮਣੇ ਸਕਰੀਨ ਲੱਗੀ ਹੋਈ ਹੈ ਜਿੱਤੇ ਹਮੇਸ਼ਾ ਪਹਿਲਾਂ ਗੁਰਬਾਣੀ ਚੱਲਦੀ ਹੁੰਦੀ ਸੀ ਤੇ ਅੱਜ ਕੱਲ੍ਹ ਇਹਦੇ ਉੱਤੇ ਐਡਾਂ ਤੇ ਭਗਵੰਤ ਮਾਨ ਦੀ ਫੋਟੋ ਪੱਕੀ ਹੋਈ ਲੱਗੀ ਹੁੰਦੀ ਹੈਗੀ। ਇਹ ਅੱਜ ਕੱਲ੍ਹ ਜਿਹੜੀ ਇਹ ਸਕਰੀਨ ਆ ਨਾ, ਇਹਨੂੰ ਇਹਨਾਂ ਨੇ ਬਿਜ਼ਨਸ ਤੌਰ 'ਤੇ ਵਰਤ ਰਹੇ ਹੈਗੇ, ਜਿਵੇਂ ਕਿਸੇ ਕੰਪਨੀ ਵਗੈਰਾ ਨੇ ਐਡ ਕਰਵਾਉਣੀ ਆ ਜਾਂ ਜੋ ਵੀ ਹੈਗਾ, ਤਾਂ ਇਹਦੇ ਉੱਤੇ ਉਹ ਐਡ ਚੱਲਦੀ ਹੈ ਜਿਵੇਂ ਇੱਕ ਦਿਨ ਲਈ ਜਾਂ ਦੋ ਦਿਨਾਂ ਲਈ, ਤੇ ਵਧੀਆ ਇੱਥੋਂ ਪੂਰਾ ਇਹ ਪੈਸਾ ਕਮਾ ਰਹੇ ਹੈਗੇ। ਤੇ ਬਾਕੀ ਤੁਸੀਂ ਚੈੱਕ ਕਰੋ। ਬਾਕੀ ਮੈਂ ਲੋਕੇਸ਼ਨ ਮੈਂਸ਼ਨ ਕਰ ਦਾਂਗੇ ਤੁਹਾਨੂੰ ਜੇ ਕਿਸੇ ਨੇ ਆਉਣਾ ਹੋਇਆ। ਲਓ
ਪੂਰੀ ਘੈਂਟ ਗੱਲਬਾਤ ਹੈਗੀ ਤੇ ਬਹੁਤ ਸੋਹਣਾ ਰੂਮ ਹੈਗਾ, ਡਬਲ ਬੈੱਡ, ਹਰ ਇੱਕ ਚੀਜ਼ ਬੜੀ ਕਲੀਨ ਹੈਗੀ। ਤੇ ਤੁਹਾਨੂੰ ਬਾਥਰੂਮ ਚੈੱਕ ਕਰਵਾਉਂਦੇ ਹੈਗੇ, ਬਾਥਰੂਮ ਕਿੱਦਾਂ ਦੇ ਹੈਗੇ। ਹਮੇਸ਼ਾ ਹਰ ਜਦੋਂ ਵੀ ਆਪਾਂ ਰੂਮ ਲੈਂਦੇ ਹਾਂ, ਸਭ ਤੋਂ ਪਹਿਲਾਂ ਦਿਲ ਦੇ ਵਿੱਚ ਇਹੀ ਆਉਂਦਾ ਵੀ ਬਾਥਰੂਮ ਕਿੱਦਾਂ ਦੇ ਹੋਣਗੇ, ਹੈ ਨਾ। ਤੇ ਆਓ ਫਿਰ ਤੁਹਾਨੂੰ ਬਾਥਰੂਮ ਵੀ ਚੈੱਕ ਕਰਵਾ ਦਿੰਦੇ ਹੈਗੇ। ਲਓ, ਸ਼ਾਵਰ ਵਗੈਰਾ ਲੱਗਿਆ ਹੈਗਾ, ਠੀਕ ਆ। ਤੇ ਇੱਕ ਤੇ ਤੌਲੀਆ ਟੰਗਣ ਵਾਸਤੇ ਇੱਕ ਹੈਂਗਰ, ਤੇ ਬਾਥਰੂਮ ਦੇ ਵਿੱਚ ਤਿਆਰ ਹੋਣ ਲਈ ਬਹੁਤ ਸੋਹਣਾ ਤੇ ਬਹੁਤ ਵਧੀਆ ਸ਼ੀਸ਼ਾ, ਤੇ ਹੱਥ ਮੂੰਹ ਧੋਣ ਲਈ ਪੂਰਾ ਫਸਟ ਕਲਾਸ ਸਿੰਕ ਦੇਖ ਸਕਦੇ ਹੋ, ਪੂਰਾ ਕਲੀਨ ਹੈਗਾ, ਫਾਈਵ ਸਟਾਰ ਨੂੰ ਘੱਟ ਨਹੀਂ ਹੈਗਾ। ਤੇ ਰੈਂਟ ਇਹਦਾ ਸਿਰਫ ਇੱਕ ਹਜ਼ਾਰ ਰੁਪਈਆ ਹੈਗਾ। ਤੇ ਬਾਕੀ ਜੇ ਕਿਸੇ ਨੇ ਆਉਣਾ ਹੋਇਆ, ਲੋਕੇਸ਼ਨ ਜ਼ਰੂਰ ਮੈਂਸ਼ਨ ਕਰਾਂਗੇ, ਤੁਸੀਂ ਜ਼ਰੂਰ ਆਇਓ ਇੱਥੇ। ਤੇ ਹੁਣ ਪੀਂਦੇ ਆਪਾਂ ਚਾਹ, ਆਪਾਂ ਚਾਹ ਲੈ ਕੇ ਆਂਦੀ ਸੀਗੀ ਤੇ ਚਾਹ ਲੈਂਦੇ ਹੈਗੇ ਤੇ ਉੱਥੇ ਬਹਿੰਦੇ ਹੈਗੇ, ਫਿਰ ਦੇਖਦੇ ਹੈਗੇ ਬਾਹਰ ਦਾ ਵਿਊ। ਤੇ ਬਾਕੀ ਬਾਕੀ ਆਪਾਂ ਆਪਣਾ ਲੈਪਟਾਪ ਲਗਾ ਲਿਆ ਹੈਗਾ, ਠੀਕ ਆ। ਨਾਲੇ ਪੀਂਦੇ ਇੱਥੇ ਬਹਿ ਕੇ ਚਾਹ ਤੇ ਨਾਲੇ ਆਪਾਂ ਕਰਦੇ ਹੈਗੇ ਟ੍ਰੇਡਿੰਗ, ਠੀਕ ਆ। ਨਾਲੇ ਵਿਊ ਪੂਰਾ ਫਸਟ ਕਲਾਸ ਤੇ ਕੰਮ ਕਰਨ ਦਾ ਸਵਾਦ ਆ ਜਾਊਗਾ। ਲਓ ਵੀ, ਲੈਪਟਾਪ ਹੋ ਗਿਆ ਓਪਨ ਤੇ ਕਰਦੇ ਆਪਾਂ ਆਪਣਾ ਕੰਮ ਵਗੈਰਾ।